ਰਾਜਵੀਰ, ਰਾਜਵੀਰ ਉਰੇ ਆ। ਵੀ ਇਹ ਧੀ ਰਾਣੀ ਹੈ, ਮੈਨੂੰ ਨਹੀਂ ਪਤਾ ਕਿੱਥੋਂ ਦੀ ਹੈ, ਕੌਣ ਹੈ, ਕਿਵੇਂ ਹੈ, ਪਰ ਇਹ ਪਤਾ ਨਹੀਂ ਕਿਵੇਂ ਵਿਚਾਰੀ ਵਲ ਖਾ ਕੇ ਕਹਿੰਦੀ ਮੈਨੂੰ ਇੱਕ ਗਾਣਾ ਗਾਉਣ ਦਾ ਮੌਕਾ ਦੇ ਦਿਓ, ਬਾਕੀ ਸਾਰੀ ਦੁਨੀਆ ਜਿੱਥੇ ਮਰਜ਼ੀ ਰਹੇ। ਇਹਦੇ ਕੁਝ ਲਫ਼ਜ਼ ਸੀ, ਮੈਂ ਉਹ ਬੋਲ ਨਹੀਂ ਸਕਦਾ। ਮੈਂ ਪੁੱਤ ਮੇਰਾ ਇੰਨਾ ਹੀ ਜ਼ੋਰ ਸੀ, ਮੈਂ ਰਾਜਵੀਰ ਜਵੰਦਾ ਨੂੰ ਰੋਕ ਸਕਦਾ ਸੀ, ਇਸ ਚੱਲਦੇ ਮੇਲੇ ਨੂੰ ਰੋਕ ਸਕਦਾ ਸੀ। ਇਹ ਮੇਲਾ ਸਿਖਰ ਤੇ ਸੀ, ਅੱਜ ਦਾ ਮੇਲਾ ਖਤਮ ਸੀ, ਪਰ ਤੂੰ ਧੀਏ ਇਹ ਗੱਲ ਕਹਿਤੀ, ਕੁਛ ਵੱਡੀ ਗੱਲ ਕਹਿਤੀ। ਤੂੰ ਕਹੀ ਕਿ ਜਥੇਦਾਰ ਸਾਹਿਬ ਦੇ ਮੇਲੇ 'ਚ ਮੇਰੇ ਕੋਲੇ ਇੰਨੀ ਵੀ ਜੁਰਤ ਨਹੀਂ ਕਿ ਮੈਂ ਇੱਕ ਗੀਤ ਗਾ ਸਕਾਂ। ਪੁੱਤ ਤੂੰ ਇੱਕ ਨਹੀਂ ਦੋ ਗਾ ਸਕਦੀ ਹੈ, ਆ ਧੀਏ ਗਾ।
Thank you, thank you so much. ਤੁਸੀਂ ਵੱਡੇ ਬੰਦੇ ਹੋ, ਗੱਲਾਂ ਵੀ ਵੱਡੀਆਂ ਨੇ। ਵੀਰ ਜੀ, ਮੈਂ ਵੱਡੀ ਪਾਰਟੀ ਦੇ ਵਿੱਚ ਮੈਂ ਗਾਉਣਾ ਨਹੀਂ ਸੀ, ਪਰ ਮੈਂ ਸੱਚ ਕਵਾਂ, ਇਹਦੇ ਵਿੱਚ ਹੀ ਮੈਂ ਸੱਚ ਕਵਾਂ ਕਿ ਮੈਂ ਆਪਣੇ ਵੀਰ ਸਿੱਧੂ ਮੂਸੇਵਾਲੇ ਦੇ ਨਾਂ ਤੇ ਇੱਕ ਨਾ ਸ਼ਰਧਾਂਜਲੀ ਤੌਰ ਤੇ ਗੀਤ ਲਿਖਿਆ ਸੀਗਾ, ਔਰ ਜਿਸ ਦਿਨ ਮੈਂ ਸੱਚ ਜਾਣਿਓ ਲਿਖਿਆ ਸੀ ਨਾ, ਤੇ ਉਹ ਬਾਈ ਮੇਰੇ ਲਾਗੇ ਬੈਠਾ ਸੀ ਆਤਮਿਕ ਰੂਪ 'ਚ, ਇਸ ਕਰਕੇ ਮੈਂ ਗਾਉਣਾ ਚਾਹੁੰਦੀ ਹਾਂ। ਤੀਜੇ ਸਕੇਲ ਤੋਂ ਹੋ ਇੱਕ ਗੱਲ ਚੇਤੇ ਰੱਖਿਓ, ਜਿੱਦਾਂ ਮੈਂ ਅੱਜ ਇੱਥੇ ਪਹੁੰਚੀ ਆ ਨਾ, ਤੁਸੀਂ ਵੀ ਪਹੁੰਚ ਸਕਦੇ ਹੋ। ਪਤਾ ਕਿਵੇਂ? ਚਾਹੇ ਰਾਹ ਦੇ ਵਿੱਚ ਕੰਡੇ ਹੋਣ, ਆਪਣਾ ਲਕਸ਼ ਦੇਖਿਓ, ਪਹੁੰਚੋਗੇ ਜ਼ਰੂਰ। ਹੋ ਕੀ ਮੈਂ ਦੋ ਮਿੰਟ ਬੈਕ ਲੱਗ ਸਕਦੀ ਹਾਂ ਇਹਦੇ 'ਚ?
ਇੱਕ ਵਾਰੀ ਜ਼ੋਰਦਾਰ ਤਾੜੀਆਂ। ਜਦੋਂ ਕੋਈ ਬੰਦਾ ਹੇਕ ਲਾ ਕੇ ਗਾਉਣਾ ਸ਼ੁਰੂ ਕਰਦਾ ਨਾ, ਇਹ ਜਿੱਦਾਂ ਸਾਡੀ ਭੈਣ ਨੇ ਕਿਹਾ, ਕਹਿੰਦੀ ਇੱਥੇ ਤੱਕ ਮੈਂ ਪਹੁੰਚੀ ਹਾਂ, ਸਾਰੇ ਅਸੀਂ ਇਦਾਂ ਹੀ ਪਹੁੰਚੇ ਹਾਂ, ਅਸੀਂ ਵੀ ਇਦਾਂ ਹੀ ਪਹੁੰਚੇ ਹਾਂ।
ਇਹ ਜਿਵੇਂ ਜਿਵੇਂ ਇਹਨਾਂ ਦੀ ਆਵਾਜ਼ ਹੈ ਨਾ, ਕਈ ਵਾਰੀ ਮਾਈਕ ਫੜਾਉਣ ਤੋਂ ਬੜਾ ਡਰ ਲੱਗਦਾ ਹੁੰਦਾ, ਹਰ ਇੱਕ ਬੰਦਾ ਕਹਿੰਦਾ ਸਾਨੂੰ ਮਾਈਕ ਦੇ ਦਿਓ, ਉਹ ਬਾਅਦ ਚ ਕਈ ਵਾਰੀ ਕੁਝ ਹੋਰ ਨਿਕਲ ਜਾਂਦਾ, ਪਰ ਕਮਾਲ, ਰੂਹ ਖੁਸ਼ ਹੋ ਗਈ, ਬਹੁਤ ਵਧੀਆ।
ਧੀਏ ਕਮਾਲ ਕਮਾਲ। ਤੂੰ ਸੰਦੀਪ, ਸੰਦੀਪ ਕੌਰ ਹੈ ਇਹਦਾ ਨਾਮ ਤੇ ਧੀ ਰਾਣੀ ਹੈ। ਸੁਣਨਾ ਗਾ ਪੁੱਤ।
Thank you ਜੀ। ਪਰ ਉਸ ਤੋਂ ਪਹਿਲਾਂ ਕਵਾਂਗੀ, ਲੋਕੋ ਗੌਰ ਜੇ ਕਰਦੇ ਉਹਦੀਆਂ ਖਰੀਆਂ ਗੱਲਾਂ ਤੇ, ਸਵਰਗੀ ਸਿੱਧੂ ਮੂਸੇਵਾਲੇ ਦੀ ਗੱਲ ਕਰਨ ਜਾ ਰਹੀ ਹਾਂ। ਲੋਕੋ ਗੌਰ ਜੇ ਕਰਦੇ ਉਹਦੀਆਂ ਖਰੀਆਂ ਗੱਲਾਂ ਤੇ, ਕਿਉਂ ਕੋਈ ਸਿੱਧੂ ਮੂਸੇਵਾਲਾ ਦੁਨੀਆ ਉੱਤੋਂ ਜਾਵੇ, ਉਹ ਪੈਂਦੀਆਂ ਰਹਿਣ ਲਾਹਨਤਾਂ ਅੱਜ ਵੀ ਉਹਦੇ ਕਾਤਲਾਂ ਤੋਂ, ਜੱਟ ਦਾ ਪੁਤਲਾ ਵੀ ਜਿਉਂਦੇ ਦਾ ਭੁਲੇਖਾ ਪਾਵੇ। ਹੋ ਪਹਿਲੇ ਮੈਨੂੰ ਗੀਤ ਸ਼ੁਰੂ ਕਰ ਲੈਣ ਦਿਓ। ਹੋ ਲਾਡਾਂ ਨਾਲ ਪਾਲਿਆ ਸੀ ਪੁੱਤ ਮਾਪਿਆਂ ਹੋ ਨਜ਼ਰੋਂ ਬਚਾਵੰਦੇ, ਵੈਰੀਆਂ ਨੇ ਕੀਤੀ ਨਾ ਸ਼ਰਮ ਰਤਾ ਵੀ ਗੋਲੀਆਂ ਚਲਾਵੰਦੇ। ਲਾਡਾਂ ਨਾਲ ਪਾਲਿਆ ਸੀ ਪੁੱਤ ਮਾਪਿਆਂ ਹੋ ਨਜ਼ਰੋਂ ਬਚਾਵੰਦੇ, ਵੈਰੀਆਂ ਨੇ ਕੀਤੀ ਨਾ ਸ਼ਰਮ ਰਤਾ ਵੀ ਗੋਲੀਆਂ ਚਲਾਵੰਦੇ। ਹੋਏ ਸੀ ਹੈਰਾਨ ਲੋਕ ਪੰਜਾਬ ਦੇ, ਹੋਏ ਸੀ ਹੈਰਾਨ ਲੋਕ ਪੰਜਾਬ ਦੇ, ਕੀ ਹੋ ਰਿਹਾ ਹਾਏ। ਮਾਪੇ ਕੱਲੇ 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 ਮਾਪੇ ਕੱਲੇ ਮਾਪੇ ਕੱਲੇ ਨਹੀਂ ਰੋਏ ਮੂਸੇ ਵਾਲਿਆ ਹੋ ਪੰਜਾਬ ਰੋ ਰਿਹਾ। ਮਾਪੇ ਕੱਲੇ ਨਹੀਂ ਰੋਏ ਮੂਸੇ ਵਾਲਿਆ ਹੋ ਪੰਜਾਬ ਰੋ ਰਿਹਾ। ਹਾਂ, ਨਵੇਂ ਢੰਗ ਵਿੱਚ ਕਲਾਕਾਰੀ ਕਰਕੇ ਨਾਮਣਾ ਸੀ ਖੱਟਦਾ, ਨਵੇਂ ਢੰਗ ਵਿੱਚ ਕਲਾਕਾਰੀ ਕਰਕੇ ਨਾਮਣਾ ਸੀ ਖੱਟਦਾ। ਆ ਦੇਸ਼ ਤੇ ਵਿਦੇਸ਼ ਵਿੱਚ ਨਾਉ ਚੱਲਦਾ ਸੀ ਮੂਸੇ ਵਾਲੇ ਜੱਟ ਦਾ, ਦੇਸ਼ ਤੇ ਵਿਦੇਸ਼ ਵਿੱਚ ਨਾਉ ਚੱਲਦਾ ਸੀ ਮੂਸੇ ਵਾਲੇ ਜੱਟ ਦਾ। ਮਾਪਿਆਂ ਨੂੰ ਪਿਆ ਘਾਟਾ ਕਿਨੇ ਪੂਰਨਾ, ਮਾਪਿਆਂ ਨੂੰ ਪਿਆ ਘਾਟਾ ਕਿਨੇ ਪੂਰਨਾ ਵੇ, ਇਹੋ ਦੁੱਖ ਹੋ ਰਿਹਾ ਹਾਏ। ਮਾਪੇ ਕੱਲੇ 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 ਮਾਪੇ ਕੱਲੇ ਮਾਪੇ ਕੱਲੇ ਨਹੀਂ ਰੋਏ ਮੂਸੇ ਵਾਲਿਆ ਹੋ ਪੰਜਾਬ ਰੋ ਰਿਹਾ। ਮਾਪੇ ਕੱਲੇ ਨਹੀਂ ਰੋਏ ਮੂਸੇ ਵਾਲਿਆ ਹੋ ਪੰਜਾਬ ਰੋ ਰਿਹਾ।
ਤੇਰੀ ਮੌਤ ਉੱਤੇ ਇਨਸਾਫ ਵਾਲੜਾ ਬੂਟਾ ਕਦੋਂ ਖਿਲਣਾ। ਬਹੁਤ ਸਾਰਾ ਪਿਆਰ ਇਸ ਆਡੀਅੰਸ ਵੱਲੋਂ, ਆਡੀਅੰਸ ਵੱਲੋਂ ਬਹੁਤ ਸਾਰਾ ਪਿਆਰ ਹੈ। Thank you so much. ਮੈਂ ਤੁਹਾਡਾ ਦੇਣ ਕਦੇ ਨਹੀਂ ਦੇ ਸਕਦੀ। ਵਾਕਿਆ ਹੀ ਅਮੀਰਾਂ ਦਾ ਦਿਲ ਵੀ ਬਹੁਤ ਅਮੀਰ ਹੁੰਦਾ ਹੈ। ਸੋ ਬਹੁਤ ਬਹੁਤ ਧੰਨਵਾਦ, thank you ਵੀਰ ਜੀ। ਹਾਂ ਹਾਂ ਤੇਰੀ ਮੌਤ ਉੱਤੇ ਇਨਸਾਫ ਵਾਲੜਾ ਬੂਟਾ ਕਦੋਂ ਖਿਲਣਾ। ਤੇਰੀ ਮੌਤ ਉੱਤੇ ਇਨਸਾਫ ਵਾਲੜਾ ਬੂਟਾ ਕਦੋਂ ਖਿਲਣਾ। ਮਿਲ ਵੀ ਗਿਆ ਜੇ ਤੈਨੂੰ ਇਨਸਾਫ ਤੇ ਤੂੰ ਨਹੀਂ ਓ ਮਿਲਣਾ। ਮਿਲ ਵੀ ਗਿਆ ਜੇ ਤੈਨੂੰ ਇਨਸਾਫ ਤੇ ਤੂੰ ਨਹੀਂ ਓ ਮਿਲਣਾ। ਹੋ ਮਾਪਿਆਂ ਨੂੰ ਪਿਆ ਘਾਟਾ ਕਿਨੇ ਪੂਰਨਾ, ਮਾਪਿਆਂ ਨੂੰ ਪਿਆ ਘਾਟਾ ਕਿਨੇ ਪੂਰਨਾ, ਇਹੋ ਦੁੱਖ ਹੋ ਰਿਹਾ ਹਾਏ। ਮਾਪਿਆਂ ਨੂੰ ਮਾਪੇ ਕੱਲੇ ਨਹੀਂ ਓ ਰੋਏ ਮੂਸੇ ਵਾਲਿਆ ਹੋ ਪੰਜਾਬ ਰੋ ਰਿਹਾ। ਮਾਪੇ ਕੱਲੇ ਨਹੀਂ ਓ ਰੋਏ ਮੂਸੇ ਵਾਲਿਆ ਹੋ ਪੰਜਾਬ ਰੋ ਰਿਹਾ। ਰੱਬਾ ਪੁੱਤ ਨਾ ਖੋਵੀਂ ਕਿਸੇ ਮਾਂ ਕੋਲੋਂ, ਤੇ ਕਈ ਪੁੱਤਰਾਂ ਨੂੰ ਰੋਂਦੀਆਂ ਵੇਖੀਆਂ ਮੈਂ। ਹੋ ਜਿਨ੍ਹਾਂ ਦੇ ਤੁਰੀ ਜਾਂਦੇ ਜਿਉਂਦੀਆਂ ਮਰੀ ਜਾਂਦੀਆਂ, ਜਿਹੜੇ ਤੁਰੀ ਜਾਂਦੇ ਜਿਉਂਦੀਆਂ ਮਰੀ ਜਾਂਦੀਆਂ, ਤੇ ਬਣੀਆਂ ਪੱਥਰ ਦੀਆਂ ਮੂਰਤਾਂ ਵੇਖੀਆਂ ਮੈਂ। ਹੋ ਬਣੀਆਂ ਪੱਥਰ ਦੀਆਂ ਮੂਰਤਾਂ ਵੇਖੀਆਂ ਮੈਂ। ਹੋ ਯਾਰਾਂ ਦਾ ਸੀ ਯਾਰ ਬਾਈ ਮੂਸੇ ਵਾਲਿਆ ਹੋ ਦੁਨੀਆ ਦੀਵਾਨੀਆਂ। ਯਾਰਾਂ ਦਾ ਸੀ ਯਾਰ ਬਾਈ ਮੂਸੇ ਵਾਲਿਆ ਹੋ ਦੁਨੀਆ ਦੀਵਾਨੀਆਂ। ਕੁੜੀਆਂ ਯਾਰਾਂ ਦਾ ਸੀ ਯਾਰ ਬਾਈ ਮੂਸੇ ਵਾਲਿਆ ਹੋ ਦੁਨੀਆ ਦੀਵਾਨੀਆਂ। ਰੱਖਦਾ ਸੀ ਸਦਾ ਨਜ਼ਰਾਂ ਨੀਵੀਆਂ ਵੇਖ ਕੇ ਬਗਾਨੀਆਂ। ਰੱਖਦਾ ਸੀ ਸਦਾ ਨਜ਼ਰਾਂ ਨੀਵੀਆਂ ਵੇਖ ਕੇ ਬੇਗਾਨੀਆਂ। ਸਭ ਕੁੜੀਆਂ ਦੇ ਵੱਲੋਂ ਸ਼ਰਧਾਂਜਲੀ, ਸਭ ਕੁੜੀਆਂ ਦੇ ਵੱਲੋਂ ਸ਼ਰਧਾਂਜਲੀ, ਨਾਲ ਦਿਲ ਰੋ ਰਿਹਾ। ਮਾਪੇ ਕੱਲੇ ਨਹੀਂ ਓ ਰੋਏ ਮੂਸੇ ਵਾਲਿਆ ਹੋ ਪੰਜਾਬ ਰੋ ਰਿਹਾ। ਮਾਪੇ ਕੱਲੇ ਨਹੀਂ ਓ ਰੋਏ ਮੂਸੇ ਵਾਲਿਆ ਹੋ ਪੰਜਾਬ ਰੋ ਰਿਹਾ। ਤੇਰੇ ਜਿਹੇ ਵਿਰਲੇ, ਹੋ ਤੇਰੇ ਜਿਹੇ ਵੇ। ਇਹ ਮੈਂ ਜਿਹੜੀ ਆਖਰੀ ਸਤਰ ਕਹਿਣ ਜਾ ਰਹੀ ਹਾਂ ਨਾ, ਉਹਨਾਂ ਸਾਰੇ ਸ਼ਹੀਦਾਂ ਨੂੰ, ਕਿਉਂਕਿ ਗੀਤ ਮੈਂ ਇੱਕੋ ਦਾ ਟਾਈਮ ਲੈਣਾ। Thank you ਵੀਰ ਜੀ। ਗੀਤ ਮੈਂ ਇੱਕੋ ਦਾ ਟਾਈਮ ਲੈਣਾ, ਪਰ ਕਿਉਂਕਿ ਮੈਨੂੰ ਪਤਾ ਹੈ, ਸਮਝਾ ਮੈਂ ਮਜਬੂਰੀ ਵੀ ਕੀ ਕਰਨ ਵੀਰ ਪਿਆਰੇ, ਸਮਾਂ ਵੀ ਥੋੜਾ ਥੋੜਾ, ਆਰਟਿਸਟ ਵੀ ਬਾਹਲੇ, ਫਿਰ ਵੀ ਤੁਸੀਂ ਇੰਨਾ ਮੇਰਾ ਮਾਣ ਵਧਾਇਆ, ਜਿਉਂਦੇ ਰਹਿਣੇ ਸੇਵਕ ਪਿਆਰੇ ਜਿਨ੍ਹਾਂ ਨੇ ਸੋਹਣਾ ਜਿਹਾ ਵਧੀਆ ਜਿਹਾ ਅੱਜ ਮੇਲਾ ਲਾਇਆ। ਸੋ ਬਹੁਤ ਬਹੁਤ ਧੰਨਵਾਦ ਜੀ, thank you. ਹਾਂ, ਤੇਰੇ ਜਿਹੇ ਪੁੱਤ ਵਿਰਲੇ ਹੀ ਜੰਮਦੇ ਨੇਕ ਮਾਂ ਦੀ ਕੁੱਖ ਚੋਂ। ਇਹ ਬਾਬਾ ਜੀਵਨ ਸਿੰਘ ਜਥੇਦਾਰ ਜੀ ਨੂੰ ਔਰ ਸ਼ਹੀਦ ਸੁਖਦੇਵ ਸਿੰਘ ਜੀ ਨੂੰ ਇਹ ਮੇਰੀ ਸ਼ਰਧਾਂਜਲੀ ਹੈ, ਆਖਰੀ ਸਤਰ ਕਹਿਣ ਜਾ ਰਹੀ ਹਾਂ। ਤੇਰੇ ਜਿਹੇ ਪੁੱਤ ਵਿਰਲੇ ਹੀ ਜੰਮਦੇ ਨੇਕ ਮਾਂ ਦੀ ਕੁੱਖ ਚੋਂ, ਪੈਂਦਾ ਸੀ ਭੁਲੇਖਾ ਭਗਤ ਸਿੰਘ ਦਾ ਤੇਰੇ ਸੋਹਣੇ ਮੁਖ ਤੋਂ, ਪੈਂਦਾ ਸੀ ਭੁਲੇਖਾ ਭਗਤ ਸਿੰਘ ਦਾ ਤੇਰੇ ਸੋਹਣੇ ਮੁਖ ਤੋਂ। ਪਾ ਗਿਆ ਏ ਤੂੰ ਰੁਤਬਾ ਸ਼ਹੀਦ ਦਾ, ਪਾ ਗਿਆ ਏ ਤੂੰ ਰੁਤਬਾ ਸ਼ਹੀਦ ਦਾ, ਤਾਈਓ ਮਾਣ ਹੋ ਰਿਹਾ। ਹਾਏ, ਮਾਪੇ ਕੱਲੇ ਨਹੀਂ ਰੋਏ ਮੂਸੇ ਵਾਲਿਆ ਹੋ ਪੰਜਾਬ ਰੋ ਰਿਹਾ, ਮਾਪੇ ਕੱਲੇ ਨਹੀਂ ਰੋਏ ਮੂਸੇ ਵਾਲਿਆ ਹੋ ਪੰਜਾਬ ਰੋ ਰਿਹਾ, ਮਾਪੇ ਕੱਲੇ ਨਹੀਂ ਰੋਏ ਮੂਸੇ ਵਾਲਿਆ ਹੋ ਪੰਜਾਬ ਰੋ ਰਿਹਾ, ਮਾਪੇ ਕੱਲੇ ਨਹੀਂ ਰੋਏ ਮੂਸੇ ਵਾਲਿਆ ਹੋ ਪੰਜਾਬ ਰੋ ਰਿਹਾ, ਹੋ ਮਾਪੇ ਕੱਲੇ ਨਹੀਂ ਰੋਏ ਮੂਸੇ ਵਾਲਿਆ ਹੋ ਪੰਜਾਬ ਰੋ ਰਿਹਾ।
ਮਾਰ ਦਿਓ ਜੀ ਤਾੜੀ ਇੱਕ ਵਾਰੀ ਖੁੱਲ ਕੇ ਬਾਈ ਸਿੱਧੂ ਮੂਸੇਵਾਲੇ ਲਈ।
ਤੂੰ ਤਾਂ ਮਰ ਜਾਣੀ ਏ, ਮੇਲਾ ਹੀ ਲੁੱਟ ਕੇ ਲੈ ਗਈ। ਜਿਉਂਦੀ ਰਹਿ। ਮੈਨੂੰ ਉੱਥੇ ਦੂਰ ਕਿਤੇ ਪਰਾਂ ਮਿਲੀ,
ਭਾਜੀ ਇੱਕ ਮਿੰਟ।
ਹੁਣ ਨਾ ਕਹਿ ਕੁਛ, ਕਮਾਲ ਹੀ ਕਰਤੀ ਤੂੰ। ਹੁਣ ਨਾ ਕੁਛ ਬੋਲ ਪੁੱਤ, ਹੁਣ ਨਾ ਧੀਏ ਬੋਲ। ਬਸ ਇਹੀ ਬੋਲੂੰਗਾ ਕਿ ਅਗਲੇ ਸਾਲ ਮੇਲਾ ਹੋਊਗਾ ਤਾਂ ਸ਼ੁਰੂਆਤ ਤੂੰ ਕਰੇਂਗੀ। ਜਿਉਂਦੀ ਰਹਿ, ਬਹੁਤ ਸਾਰਾ ਸਤਿਕਾਰ ਤੈਨੂੰ। ਐਡੀ ਫੋਕ ਆਵਾਜ਼, ਮੈਂ ਰਾਜਵੀਰ ਜਵੰਦਾ ਦੇ ਨਾਲ ਪਿੱਛੋਂ ਅੱਖਾਂ 'ਚ ਅਸੀਂ ਗੱਲਾਂ ਕਰਦੇ ਸੀ ਕਿ ਕਿਆ ਕਮਾਲ ਤੇਰੀ ਟੋਨ ਹੈ, ਕਿਆ ਕਮਾਲ ਆਵਾਜ਼ ਹੈ, ਤੇ ਸਾਰੇ ਪੈਸੇ ਤੇਰੇ ਨੇ। ਭੈਣ ਮੇਰੀ ਹੈ, ਧੀਏ ਮੇਰੀ ਹੈ, ਚੁੱਕ ਲਾ, ਚੁੱਕ ਇਹਨੂੰ, ਚੁੱਕ ਸਾਰੇ ਪੈਸੇ। ਨਹੀਂ ਪੁੱਤ, ਤੂੰ ਤੂੰ ਤੇਰੇ ਆਵਾਜ਼ ਪੈਸੇ ਨੇ ਤੇਰੇ ਇਹ, ਮੈਂ ਮੈਂ ਚੱਕ ਕੇ ਦਵਾਂ।
ਕਮਾਲ ਕਰਦੀ ਹੈ। ਇਹ ਸਾਰੇ ਤੇਰੇ ਨੇ ਪੁੱਤ? ਨਹੀਂ, ਇਹ ਦਸ ਹਜ਼ਾਰ, ਵੀਹ ਹਜ਼ਾਰ ਉਹ ਪਾਸੇ ਪਏ ਨੇ, ਉਹ ਬੈਗ ਚ ਪਾ ਬਈ ਸਾਰੇ। ਇਹ ਪੁੱਤ ਤੇਰੇ ਨੇ। Thank you ਵੀਰ ਜੀ। ਨਹੀਂ, ਅਗਲੇ ਸਾਲ ਮੇਲੇ ਸਭ ਤੋਂ ਪਹਿਲਾਂ ਤੂੰ ਗਾਉਣਾ ਹੈ। ਉਹ ਬਾਈ ਪਰਮਰਾਜ ਸਿੰਘ ਉਮਰਾ ਨੰਗਲ ਹੋਣੀ ਤੇਰਾ ਵੱਡਾ ਸਨਮਾਨ ਕਰਨ ਵਾਸਤੇ ਮੂਹਰੇ ਖੜੇ ਨੇ। ਜਿਉਂਦੀ ਰਹਿ, ਬਹੁਤ ਸਾਰਾ ਸਤਿਕਾਰ ਤੈਨੂੰ। ਉਹ ਜਿਉਂਦੀ ਰਹਿ। ਧੀਆਂ ਮੱਥਾ ਨਹੀਂ ਟੇਕਦੀਆਂ ਹੁੰਦੀਆਂ, ਧੀਆਂ ਤਾਂ ਸਿਰ ਦਾ ਤਾਜ ਹੁੰਦੀਆਂ ਨੇ, ਲਕਸ਼ਮੀਆਂ ਹੁੰਦੀਆਂ ਨੇ, ਇਹਨਾਂ ਨੂੰ ਤਾਂ ਸਿਰਾਂ ਤੇ ਰੱਖੀਦਾ। ਆਖਰੀ ਇੱਕ ਗੀਤ ਦੇ ਨਾਲ ਰਾਜਵੀਰ ਜਵੰਦਾ ਹਾਜ਼ਰੀ ਲਵਾ ਕੇ ਆਪਾਂ ਮੇਲੇ ਨੂੰ ਅਲਵਿਦਾ ਆਖਾਂਗੇ ਦੋ ਹਜ਼ਾਰ ਚੌਵੀ ਨੂੰ ਤੇ ਦੋ ਹਜ਼ਾਰ ਪੱਚੀ ਚ ਫੇਰ ਮਿਲਾਂਗੇ। ਜਿਉਂਦੇ ਰਹੋ। ਤੁਹਾਡਾ ਸਾਰਿਆਂ ਦਾ ਸਤਿਕਾਰ, ਆਤਿਸ਼ਬਾਜ਼ਾਂ ਦਾ ਸਤਿਕਾਰ, ਜਿਨ੍ਹਾਂ ਨੇ, ਕਿਆ ਬਾਤ ਹੈ, ਆਤਿਸ਼ਬਾਜ਼।